ਹੋਰ ਯਾਰ ਫਿਰ ਕੀ ਹਾਲ ਚਾਲ ਹੈ ਸਾਰੇ ਜਣਿਆਂ ਦਾ? ਤਾਂ ਅੱਜ ਇੱਕ ਜੂਨ ਆ ਤੇ Punjab ਦੇ ਵਿੱਚ ਵੋਟਾਂ ਪੈਣੀਆਂ ਵਾ ਤੇ ਮੇਰਾ ਹਲਕਾ ਵਾ ਖਡੂਰ ਸਾਹਿਬ। ਤੁਹਾਨੂੰ ਸਾਰਿਆਂ ਨੂੰ ਪਤਾ ਹੀ ਹੈ ਕਿ ਫਿਰ ਇਸ ਹਲਕੇ ਦੇ ਵਿੱਚ ਅੱਜ ਕੱਲ੍ਹ ਕੀ ਟ੍ਰੈਂਡਿੰਗ ਦੇ ਵਿੱਚ ਚੱਲ ਰਿਹਾ ਵੋਟਾਂ ਦੇ ਏਰੀਆ ਦੇ ਵਿੱਚ। ਤਾਂ ਬਸ ਆਪਾਂ ਵੀ Vote ਪਾਉਣ ਜਾਣੀ ਸੀ, ਪਰ ਨਾ ਮੰਮੀ ਗਏ ਸੀ, ਹੁਣੇ ਹੁਣੇ ਆਏ ਆ। ਉਹਨਾਂ ਇਹ ਦੱਸਿਆ ਕਿ ਜੇ ਤੂੰ ਹੁਣ ਲਾਈਨ ਦੇ ਵਿੱਚ ਲੱਗਾ ਤਾਂ ਘੰਟਾ ਡੇਢ ਘੰਟਾ ਕਿਤੇ ਨਹੀਂ ਗਿਆ। ਤੇ ਮੈਂ ਸੋਚ ਰਿਹਾ ਸੀਗਾ ਕਿ ਮੈਂ ਨਾ ਥੋੜ੍ਹਾ ਵੀਡੀਓ ਵੀਡੀਓ ਬਣਾ ਲਾਂ, ਕਿਉਂਕਿ ਯਾਰ ਦੇਖੋ ਲਾਸਟ VLOG ਪਾਏ ਨੂੰ ਮਹੀਨੇ ਤੋਂ ਉੱਤੇ ਹੋ ਗਿਆ ਵਾ। ਲਾਸਟ ਵੀਡੀਓ ਮੈਂ ਸੈਚਰਡੇ ਬਣਾਈ ਸੀ, ਹੁਣ ਫਿਰ ਘੁੰਮ ਕੇ ਸੈਚਰਡੇ ਆ ਗਿਆ ਵਾ। ਤਾਂ ਕੁੱਲ ਮਿਲਾ ਕੇ ਨਾ ਕਾਫੀ ਮੈਂ ਕੰਮ ਘੱਟ ਕਰ ਰਿਹਾ ਵਾਂ, ਤਾਂ ਮੈਨੂੰ ਕੰਮ 'ਤੇ ਵੀ ਧਿਆਨ ਦੇਣਾ ਪੈਣਾ ਵੀਡੀਓ ਵੀਡੀਓ ਵਗੈਰਾ ਬਾਰੇ। ਤਾਂ ਅਨਮੋਲ ਨਾਲ ਮਿਲ ਕੇ ਮੈਂ ਅੱਜ ਪਹਿਲਾਂ ਵੀਡੀਓ ਬਣਾ ਲੈਂਦਾ। ਜਦੋਂ ਨਾ ਦੁਪਹਿਰ ਵੇਲੇ ਧੁੱਪ ਪੂਰੀ ਜ਼ਿਆਦਾ ਹੁੰਦੀ ਹੈ ਨਾ, ਉਦੋਂ ਕੋਈ ਨਹੀਂ ਆਉਂਦਾ ਵੋਟਾਂ ਵੋਟਾਂ ਪਾਉਣ, ਉਦੋਂ ਆਪਾਂ Vote ਪਾ ਕੇ ਆ ਜਾਂਗੇ, ਠੀਕ ਆ। ਇਸ ਵੇਲੇ ਜਨਤਾ ਜ਼ਿਆਦਾ ਕਿਉਂਕਿ ਮੱਠਾ ਮੱਠਾ ਟਾਈਮ ਹੈ ਨਾ, ਹਾਲੇ ਦਿਨ ਚੜ੍ਹਿਆ ਹਾਲੇ, ਠੀਕ ਆ। ਅਤੇ ਆਪਾਂ ਪਹਿਲਾਂ ਜਾ ਕੇ ਅਨਮੋਲ ਨਾਲ ਮਿਲਦੇ ਹਾਂ, ਵੀਡੀਓ ਵੀਡੀਓ ਬਣਾਉਂਦੇ ਹਾਂ, ਉਹਦੇ ਬਾਅਦ Vote ਪਾ ਕੇ ਆਵਾਂਗੇ, ਤੁਹਾਨੂੰ ਦਿਖਾਵਾਂਗੇ ਪੂਰਾ ਮਾਹੌਲ ਚਾਲ ਵੀ, ਬਾਕੀ ਕਿਹਨੂੰ Vote ਪਾਈ ਉਹ ਵੀ ਦੱਸਾਂਗੇ ਐਂਡ ਦੇ ਉੱਤੇ, ਠੀਕ ਆ। ਬਾਕੀ ਆਪਣਾ ਚੱਲਦੇ ਹਾਂ, ਠੀਕ ਆ। ਤਾਂ ਯਾਰ ਹੁਣ ਨਾ ਅਸੀਂ ਨਾ ਪਿੰਡ ਵੱਲ ਨੂੰ ਜਾਂਦੇ ਹਾਂ, ਠੀਕ ਆ, ਕਿਉਂਕਿ ਸਾਡਾ ਕੰਮ ਹੈਗਾ ਕਿ ਵੀਡੀਓ ਵੀਡੀਓ ਬਣਾਉਣ ਦਾ, ਤੁਹਾਨੂੰ ਮੈਂ ਦੱਸਿਆ ਸੀ ਨਾ, ਤੇ ਵੀਡੀਓ ਵਗੈਰਾ ਬਣਾਉਣ ਲਈ ਪਿੰਡ ਵੱਲ ਨੂੰ ਮੋਟਰਸਾਈਕਲ ਪਾਇਆ ਹੋਇਆ ਵਾ ਤੇ ਅਸੀਂ ਪਹੁੰਚਦੇ ਹਾਂ ਪਹਿਲਾਂ ਉੱਥੇ, ਠੀਕ ਆ।
ਨਾਲ ਹੀ ਕਰਨਾ ਹੈ।
ਤਾਂ ਚਲੋ ਯਾਰ ਹੁਣ ਜਿਵੇਂ ਅਸੀਂ ਪਿੰਡ ਪਹੁੰਚ ਚੁੱਕੇ ਹਾਂ, ਠੀਕ ਆ, ਤੇ ਫਿਲਹਾਲ ਅਸੀਂ ਬੈਠੇ ਪੱਖੇ 'ਚ। ਆਪਣੇ ਨਾਲ ਇੱਧਰ ਦੇਖੋ ਅਰਸ਼ ਹੁਣੀ।
ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ ਜੇ?
ਆ ਵਧੀਆ ਹੀ ਵਧੀਆ ਹੁੰਦਾ, ਸਾਰਿਆਂ ਦਾ ਵਧੀਆ ਹੁੰਦਾ, ਟੈਨਸ਼ਨ ਲੈ। ਤੇ ਆਵੇ ਹੁਣ ਮੋਲ ਨਹੀਂ ਲੱਗੇ ਹੋਏ ਫੋਨ ਤੇ, ਠੀਕ ਆ, ਵਧੀਆ ਉਹਨਾਂ ਸਿਸਟਮ। ਉਹ ਹੁਣ ਸਿਕਿਉਰਿਟੀ ਸਿਕਿਉਰਿਟੀ ਵੇਖਣ ਦੇ ਨਾ ਕਿ ਫਿਰ ਵੇਖਣਾ ਪੈਂਦਾ ਮਾਹੌਲ ਚਾਲ ਯਾਰ ਪਿੰਡ ਦਾ, ਮੋਹਤਬਰ ਬੰਦੇ ਹੁੰਦਾ ਕੋਈ ਤੇ ਫਾਇਦਾ ਹੋਵੇ, ਹੈ ਕਿ ਨਹੀਂ। ਬਾਕੀ ਹੁਣ ਅਸੀਂ ਇੱਥੇ ਬੈਠੇ ਹੀ ਬਸ ਵੀਡੀਓ ਵੀਡੀਓ ਬਣਾਉਣੀ ਆ ਦੋ ਚਾਰ, ਸੋਚਣੇ ਕੀ ਹਿਸਾਬ ਕਿਤਾਬ ਹੈ। ਤੇ ਮੈਂ ਤੇ ਘਰੇ ਜਾਊਂਗਾ ਤਿੰਨ ਕੁ ਵਜੇ, ਤਿੰਨ ਕੁ ਵਜੇ Vote ਪਾ ਕੇ ਆਊਂਗਾ, ਠੀਕ ਆ। ਹੁਣ ਚਿਰ ਤੱਕ ਮੈਂ ਇੱਥੇ ਆ ਤੇ ਨਾਲੇ ਪਿੰਡ ਦਾ ਮਾਹੌਲ ਚੱਲ ਵੇਖਦੇ ਆ, ਨਾਲੇ ਵੀਡੀਓ ਬਣਾਉਂਦੇ ਆ ਹੁਣ ਚਿਰ ਤਾਈਂ। ਤੇ ਅਰਸ਼ਨੀ ਤੁਸੀਂ VLOG ਨਹੀਂ ਬਣਾਇਆ ਬਾਈ ਵੋਟਾਂ ਦਾ?
ਉਹ ਮੈਂ ਐਕਚੁਅਲੀ ਨਾ ਕੀ ਕਹਿੰਦੇ ਉਹ ਮੈਂ ਮੈਨੂੰ ਨਾ ਮੈਂ ਗਿਆ ਕਿਤੇ ਨਾ, ਮੈਂ ਅਰਜੈਂਟ ਫਲਾਈਟ ਫੜ ਕੇ ਆਇਆ ਸਪੈਸ਼ਲ
ਬਿਜੀ ਬੜੇ ਇਹ ਤੇ ਉੱਤੇ ਗਿਆ ਸੀ,
ਅਰਜੈਂਟ ਬਣਾਇਆ।
ਸਪੈਸ਼ਲ Vote ਪਾਈ ਆਇਆ ਵੇਖੋ
ਇਹ ਪਨਵੇ ਗਿਆ ਸੀ।
ਹਾਂ ਉਹ ਇਹ
ਨਿਸ਼ਾਨੀ।
ਆਪਾਂ ਯਾਰ
ਤਾਂ ਮੈਂ ਉਹ ਮੈਂ ਉਹੀ ਆਵੇ ਮੈਂ ਉਹੀ ਕਹਿਣ ਦਿਆ ਸੀਗਾ, Vote ਤੇ ਤੂੰ ਪਾਤੀ ਆ ਪਰ VLOG ਨਹੀਂ ਬਣਾਇਆ ਯਾਰ, VLOG ਬਣਨਾ ਚਾਹੀਦਾ ਸੀ ਕਿ ਨਹੀਂ? ਤਾਂ
ਇੱਕ ਚੀਜ਼ ਹੋ ਰਿਹਾ, ਇਹ ਪਨਵੇ ਗਿਆ ਸੀ ਨਾ ਸੁਬਹ, ਇਹਨੇ ਪੱਲੇ ਨਹੀਂ
ਸੁਬਾ ਪਲਵੇਲ ਨਿਕਲਣਾ ਤਾਂ ਇੱਥੇ ਉਹ ਤੇ ਪਰ ਨਹੀਂ, ਮੈਂ ਮੈਂ ਤੈਨੂੰ ਇਹ ਸੱਚੀ ਦੱਸਾਂ, ਤੈਨੂੰ ਬਣਾਉਣੀ ਚਾਹੀਦੀ ਸੀ ਵੀਡੀਓ।
ਜੋ ਪਲਵੇਲ ਨਹੀਂ ਬਣਾਉਣੀ ਸੀ ਮੈਂ। ਉਹ ਫਿਰ ਕੀ ਆਂਦੇ ਉੱਥੇ ਨਾ ਫੈਂਸ ਵਾਲੇ ਮਿਲ ਗਏ ਸੀ, ਉਹ ਇਕੱਠ ਜ਼ਿਆਦਾ ਹੈਗਾ, ਵੀਡੀਓ ਬਾੜੀ ਨਹੀਂ ਪਾਈ, ਇਸ ਕਰਕੇ ਮੈਂ ਆ ਗਿਆ।
ਇਹ ਵੀ ਇਹ ਵੀ ਸਹੀ ਹੈ, ਚੰਗਾ ਮੇਰੀ ਫੈਨ ਫੋਲੋਇੰਗ ਘੱਟ ਹੈ ਹਲੇ। ਚਲੋ ਮੈਂ ਨਾ ਵੀਡੀਓ ਵੀਡੀਓ ਬਣਾ ਕੇ ਤੁਹਾਨੂੰ ਮਿਲਦੇ ਆ, ਆਪਾਂ Vote ਪਾਉਣ ਚੱਲਾਂਗੇ ਫਿਰ ਬਾਅਦ ਵਿੱਚ।
ਮੈਂ ਜਾਣਾ ਚੱਲ ਜਾਣਾ ਚੱਲ।
ਤਾਂ ਚਲੋ ਯਾਰ ਬਾਕੀ ਹੁਣ ਅਸੀਂ ਇੱਥੇ ਚਾਹ ਬਿਸਕੁਟ ਵਗੈਰਾ ਚਲੋ ਖਾਣੇ ਪੀਂਦੇ ਆ, ਖਾਣ ਪੀਣ ਵਾਲਾ ਸਿਸਟਮ ਜਿਹਾ ਹੁੰਦਾ, ਖਾ ਪੀ ਕੇ ਫਿਰ ਆਪਾਂ ਰੀਲ ਬਣਾਉਣੀ ਚਾਲੂ ਸ਼ੁਰੂ ਕਰਦੇ ਆ। ਦੋਸਤੋ ਮੈਂ ਨਾ ਅਰਸ਼ ਆਉਂਦਾ ਬੁਲਟ ਦੇ ਉੱਤੇ, ਅਰਸ਼ ਬੁਲਟ ਦੇ ਉੱਤੇ ਆਉਂਦੇ ਆ ਓਏ।
ਸਟੋਰੀ ਨਹੀਂ ਬਣੀ, ਸਟੋਰੀ ਬੋਰਡ ਤਿਆਰ ਚੰਗਾ
ਆਏ ਓਏ ਪਾਸੇ ਹੋ ਜਾ ਸਾਰੇ, ਮੰਜਾ ਮੁੰਜਾ ਖਾਲੀ ਕਰ ਦੋ ਮੋਏ, ਐਨੂੰ ਐਨੂੰ ਹੋ ਜਾ ਓਏ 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 ਭਰਾਵਾ ਦੇਖਣਾ ਤਾਂ ਮੈਂ ਕਿਤੇ।
ਖਿੱਚਣ ਵਾਲਾ ਮੂੰਹ ਨਾ ਓਏ, ਉਹ ਬਣਾ ਦੇ ਜਿਹੜੇ ਮੇਲੇ ਖਿੱਚਦੇ ਨੇ ਇੱਥੇ ਪਾ।
ਇੱਕ ਮੈਂ ਤੈਨੂੰ ਦੱਸਦਾ ਵਾਂ, ਇੱਕ ਆਪਾਂ ਲਈਏ ਫੁੱਲ।
ਕੀ?
ਅੱਛਾ
ਖਿੱਚ ਕੇ ਪੋਸਟਰ ਲਵਾ ਦੇ ਮੇਲੇ ਦੇ ਇੱਥੇ ਨਾਲ।
ਇਹ ਤੇ ਪਹਿਲਾਂ ਬੁਲਟ ਤੇ ਤੇਰੀ ਬਣਾਈਏ, ਐਵੇਂ ਨਾ ਮੇਰੀ ਨਾ।
ਆ ਲੈ ਬੁਲਟ ਤੇ ਆਪਣੇ ਤੋਂ ਘੈਂਟ ਹੀ ਆ।
ਚਲੋ ਭਈਆ ਮਗਰ ਕਿੱਥੇ ਜਾਣਾ?
ਠੀਕ ਆ, ਇਹ ਰੱਸਾ ਤੇਰੇ ਆ ਮੋਢੇ ਤੇ ਪਵਾਈਏ ਤੇ ਫੁੱਲ ਪਾਈਏ ਤੇਰੀ ਬੁਲਟ ਚ, ਤੇ ਉੱਥੇ ਪਿੱਛੇ ਟੱਪਾ ਲਾਵਾਂਗੇ ਰੈਸਟੋਰੈਂਟ।
ਚਲੋ ਯਾਰ ਕਿਆ ਵੇਖੇ। ਅੱਛਾ ਕਰ ਦਿੰਦੇ ਆ ਬਾਹੋ ਟੱਪਾ, ਮੈਂ ਆਖਣ ਲਾ ਦਿੰਦੇ ਆ, ਕਰਦੇ ਆਪਾਂ।
ਉੱਥੇ ਗੋਲਾ ਕੁੜੀਆ
ਹੁਣ ਕਿਹੜੀ ਬਣਾਉਣੀ ਵੀਲਾਂ?
ਕੀ ਆ?
ਆਂਦਾ ਆਂਦਾ ਮੋਟਰਸਾਈਕਲ ਉੱਤੇ ਰਹੇ, ਮੈਂ ਖੋ ਖੋ ਕੇ ਲਾਏ ਉੱਥੇ ਤਰਲੇ ਮਾਰੀ ਆ ਬਾਈ।
ਇਹ ਨਾ ਹੋਵੇ ਵੋਟਾਂ ਦੇ ਚੰਗੇ ਦੰਗੇ ਹੁੰਦੇ ਹੋਣ। ਚਲ ਕੋਈ ਨੀ, ਇੱਥੇ ਭਰਾਵਾ ਰੀਲਾਂ ਰੂਲਾਂ ਬਣਦੀਆਂ ਐ ਵੇਲੇ।
ਚਾਚਾ
ਚਲੋ ਮੈਂ ਤੁਹਾਨੂੰ ਦਿਖਾਉਣਾ ਕਿ ਅਰਸ਼ਦ ਨੇ ਰੀਲ ਦਾ ਕੀ ਆਈਡੀਆ ਸੋਚਿਆ ਹੋਇਆ ਵਾ।
ਉਹ ਰਹਿਣ ਦੇ ਭਰਾਵਾ, ਰਹਿਣ ਦੇ, ਉਹ ਰਹਿਣ ਦੇ।
ਦੱਸੋ ਆਈਡੀਆ, ਦੱਸਿਓ ਆਪਣਾ ਆਈਡੀਆ ਦੱਸੀ ਇਹਦਾ ਕੀ ਸੀ?
ਇਹ ਆਂਦਾ ਵੀ ਇੱਕ ਏਦਾਂ ਲੱਤ ਰੱਖ ਕੇ
ਉਹ ਨਹੀਂ ਬਣਾਉਣੀ,
ਆਹੋ ਆਹੋ,
ਇੱਕ ਦੂਜੇ ਬੰਨੇ ਬੋਟ ਰੱਖ ਕੇ ਇੱਕ ਉੱਤੋਂ ਉੱਤੋਂ ਦੀ ਰੱਖਣੀ ਆ
ਮਤਲਬ ਦੋਵਾਂ ਬੁਲਟਾਂ ਦੇ ਉੱਤੇ ਲ- ਇੱਕ ਇੱਕ ਲੱਤ ਰੱਖ ਕੇ ਵਿਚਕਾਰ ਅਜੇ ਦੇਵਗਨ ਬਣ ਕੇ ਖਲੋਣਾ ਹੈ।
ਲੱਤ।
ਤੇ ਹੁਣ ਅਸੀਂ
ਨਹੀਂ ਬਣਾਉਣੀ ਤੇ ਫਿਰ ਲਾ।
ਬਣਾਉਂਦੇ ਆ ਅਸੀਂ ਪਤਾ ਕਰਨਾ ਵਾ, ਜੇ ਤੂੰ ਐਨੂੰ ਮੁੜ ਗਿਆ ਨਾ, ਇੱਕ ਬੋਲਟ ਸਿੱਧਾ ਲਾਇਆ ਨਾ ਤੇ ਲੱਤ ਹੁਣ ਵੇਖ ਲਈ ਕਿੱਧਰ ਰੱਖਣੀ।
ਵੀਰ ਜੀ,
ਉਹ ਯਾਰ ਮੋੜ ਨੂੰ ਛੱਡੋ, ਆਪਾਂ ਸਿੱਧਾ ਲੈ ਆਏ।
ਮੈਂ ਬਸ ਇਹੋ, ਓਏ ਸੁਣ ਸੁਣ
ਉਹ ਬੋਲਟ ਫਿਰ ਦੂਜਾ ਵੀ ਲਿਆ ਯਾਰ, ਦੂਜਾ ਨਿੱਕਾ ਮੋਟਰਸਾਈਕਲ ਹੀ ਛੱਡਣਾ
ਓਏ ਅਰਸ਼, ਮੈਂ ਕੀ ਕਹਿਣਾ ਚਾਹੁੰਦਾ ਹੈ ਕਿ ਜਾਨ ਇੱਕ ਵਾਰੀ ਮਿਲਣੀ ਹੂੰ
ਓਏ ਸਾਰੀ ਵੀਡੀਓ ਡੰਡ ਲੱਗਣੀ ਆ, ਸਾਰੀ ਵੀਡੀਓ ਪਰਸ ਡੰਡ ਲਾ ਜਾਣੀ, ਬੋਲਟ ਦੋਵੇਂ ਚਾਹੀਦੇ ਯਾਰ।
ਯਾਰ। ਇਹਨੂੰ
ਮਾਮਾ, ਤੁਹਾਡੇ ਪਿੰਡ ਚ ਇੱਕ ਬੁਲਟ ਨਹੀਂ ਹੈਗਾ?
ਉਹ ਬੋਲਟ ਹੈਗੇ ਬੋਟਾ ਬਾਟਾ ਕਰਕੇ ਯਾਰ ਸਾਰਿਆਂ ਨੂੰ।
ਮੇਰੀ ਗੱਲ ਸੁਣੋ, ਮੇਰੀ ਉਹ ਮੇਰੀ ਗੱਲ ਤਾਂ ਸੁਣੋ। ਮੈਂ ਇਹ ਕਹਿਣਾ ਚਾਹੁੰਦਾ ਹਾਂ ਕਿ ਜਾਨ ਇੱਕ ਵਾਰੀ ਮਿਲਣੀ ਹੂੰ। ਵੇਖ ਲੈ ਜੀ ਹੁਣੇ ਗਵਾਉਣੀ, ਅਸੀਂ ਤਿਆਰ ਆ, ਸਾਡਾ ਕੀ ਜਾਂਦਾ।
ਨਹੀਂ, ਮੈਂ ਨਹੀਂ ਵੇਚਤਾ ਸੀ।
ਵੇਚਦਾ ਚਾਚੇ ਦਾ ਹੈਗਾ, ਵਾਂਡੇ ਗਿਆ ਵਾ।
ਚਲੋ ਯਾਰ, ਰੀਲਾਂ ਰੂਲਾਂ ਬਣਾ ਕੇ ਹੁਣ ਆਪਾਂ ਇੱਧਰ ਦੇਖੋ ਘਰ ਚੱਲੇ ਆ ਘਰ ਨੂੰ ਵਾਪਸ ਸਾਰੇ ਜਣੇ, ਠੀਕ ਆ। ਮਤਲਬ ਇਹਨਾਂ ਦਾ ਤਾਂ ਘਰ ਇੱਥੇ ਹੀ ਆ, ਅਸੀਂ ਚੱਲੇ ਵਾਪਸ, ਠੀਕ। ਚਲੋ ਸ਼ਾਮ ਨੂੰ ਪੱਕਾ ਪੱਕਾ।
ਸ਼ਾਮ ਨੂੰ ਯਾਰ ਪੱਕਾ ਜੀ ਆ ਜਾਓ ਯਾਰ, ਅੱਜ ਮੈਂ ਕੱਪੜੇ ਨਹੀਂ ਧੋਣੇ ਜਾ ਕੇ।
ਚਲੋ ਠੀਕ ਹੈ, ਬਾਏ। Vote ਪਾ ਕੇ ਆਉਣਾ ਮੈਂ। ਉਹ ਤੂੰ ਰੁਕਣਾ ਹੀ ਮੇਰੇ ਨਾਲ ਉੱਥੇ Vote ਵਾਲੀ ਜਗ੍ਹਾ ਤੇ।
ਕਿੱਥੇ? ਕਿਉਂ?
ਭਰਾਵਾ ਫੋਨ ਕਿੱਥੇ ਰੱਖ ਕੇ ਜਾਊਂਗਾ ਮੈਂ? ਉਹ ਅੰਦਰ ਫੋਨ ਥੋੜੀ ਖੜਨ ਦਿੰਦੇ ਆ।
ਫੋਨ, ਮੇਰੀ ਗੱਲ ਸੁਣ, ਫੋਨ ਮੈਨੂੰ ਫੜਾ ਦੀ, ਮੈਂ ਘਰੇ ਲੈ ਜਾਊਂਗਾ।
ਹਾਂ
ਜਦੋਂ ਪਾ ਲੇਗਾ ਮੈਨੂੰ ਫੋਨ ਕਰ ਦੀ, ਮੈਂ ਫੇਰ।
ਉਹ ਮਾਮਾ ਪੰਜ ਮਿੰਟ ਲੱਗਣੇ, ਦੁਪਹਿਰ ਹੈਗੀ, ਕਿਹੜਾ ਕੋਈ ਉੱਥੇ ਹੋਣਾ ਹੈ। ਰੁਕ ਜੀ ਉਹਨੇ ਚਿਰ, ਕੁਝ ਨਹੀਂ ਹੁੰਦਾ, ਡਰਿਆ ਨਾ ਕਰ ਇੰਨਾ ਮੇਰੇ ਹੁੰਦਿਆਂ।
ਚੱਲ ਵੇਖ ਲੈਨੇ ਆ।
ਹਾਂ Vote ਪਾ ਕੇ ਆਉਂਦੇ, ਚਲੋ। ਬਾਕੀ ਯਾਰ ਹੁਣ ਆਪਾਂ Vote ਵਾਲੀ ਜਗ੍ਹਾ ਤੇ ਪਹੁੰਚ ਗਏ, ਆਪਣਾ ਸਰਕਾਰੀ ਸਕੂਲ, ਠੀਕ ਹੈ। ਤੇ ਇੱਥੇ ਨਾ ਹੁਣ ਆਪਾਂ ਮੈਂ ਪਾ ਕੇ ਆਉਣਾ ਅੰਦਰ Vote. ਅੰਦਰ ਫੋਨ ਤੁਹਾਨੂੰ ਪਤਾ ਅਲਾਊਡ ਨਹੀਂ ਹੁੰਦਾ, ਠੀਕ ਹੈ। ਵੀਡੀਓ ਵੀਡੀਓ ਨਹੀਂ ਬਣਾ ਸਕਦੇ, ਨਾਲੇ ਫੋਨ ਲੈ ਕੇ ਵੀ ਨਹੀਂ ਜਾਣਾ। ਤਾਂ ਆਪਾਂ ਇਹਨੂੰ ਫੜਾ ਜਾਂਗੇ ਅਰਸ਼ਨ ਨੂੰ ਫੋਨ, ਮੈਂ Vote ਪਾ ਕੇ ਆਉਣਾ, ਠੀਕ ਹੈ।
ਮਿਸਟਰ ਪਾਰਸ Vote ਪਾ ਕੇ ਵਾਪਸ ਆਉਂਦੇ ਹੋਏ।
ਲਓ ਜੀ ਫਿਰ ਆਪਾਂ ਪਾਏ ਆ Vote, ਇੱਧਰ ਚੈੱਕ ਕਰੋ, ਇੰਕ ਜਿਆਦੀ ਤਗੜੀ ਲਾਤੀ ਭਾਈ ਨੇ। ਵਾਹ ਪਾਏ ਹੁਣ। ਚਲੋ ਤਾਂ ਚਲੋ ਯਾਰ, ਉੱਥੇ ਨਾ ਆਵੇ ਇਹ ਤੇ ਇੰਕ ਕਿੱਡੀ ਵੱਡੀ ਜੀ ਸੀ। ਬਾਕੀ ਹੁਣ ਮੈਂ ਆਉਣਾ ਘਰ ਨੂੰ। ਤੇ Vote ਆਪਾਂ ਜਿਹਨੂੰ ਪਾਈ ਬਾਈ, ਸ਼ੁਰੂ ਤੋਂ ਮੈਂ ਕਹਿਣ ਦਿਆ ਸੀਗਾ ਮੈਂ ਭਾਈ Amritpal Singh ਨੂੰ ਪਾਉਣੀ ਆ, ਤੇ ਭਾਈ Amritpal Singh ਨੂੰ ਪਾਈ ਆ, ਠੀਕ ਆ। ਤੇ ਆਪਾਂ Vote ਪਾ ਕੇ ਆ ਚੁੱਕੇ ਆ। ਹੁਣ ਵੇਖਦੇ ਆ ਕਿ ਜਿੱਤਦੇ ਆ ਨਹੀਂ ਜਿੱਤਦੇ, ਕਿੱਦਾਂ ਕੀ ਹਿਸਾਬ ਕਿਤਾਬ ਆ। ਆਪਣੀ ਤਾਂ ਅਰਦਾਸ ਰਹੂਗੀ ਉਹੀ ਜਿੱਤਣ, ਠੀਕ ਆ। ਬਾਕੀ ਹੁਣ ਚਲੋ ਘਰੇ ਚੱਲਦੇ ਆ। ਬਾਕੀ ਸ਼ਾਮ ਨੂੰ ਸ਼ਾਇਦ ਇੱਕ ਅੱਧੀ ਚੀਜ਼ ਹੋਰ ਕਹਿਣ ਕਿ ਵੀਡੀਓ ਵੀਡੀਓ ਬਣਾਉਣੀ ਆ, ਬਣਾਉਣੀ ਹੋਏਗੀ ਬਣਾ ਲਾਂਗੇ, ਨਹੀਂ ਤੇ ਮੈਂ ਤਾਂ ਹੁਣ ਘਰੇ ਬਹਿ ਲਗਾ। ਇਹ ਅਜੀਬ ਜਿਹੀ ਲਾਈ ਯਾਰ, ਕਦੇ ਲੋਕਾਂ ਦੀ ਵੇਖ ਕਿੱਡੀ ਸੋਹਣੀ ਲੱਗੀ ਹੁੰਦੀ ਤੇ ਸਾਡੀ ਆ ਵੇਖ ਰਿਐਲਿਟੀ ਰਿਐਲਿਟੀ ਚੈੱਕ, ਸਾਡੀ ਇੰਕ ਲਾਈ ਹੋਈ ਏਡੀ ਅਜੀਬ ਜੀ, ਪਤਾ ਨਹੀਂ ਕਾਹਦੇ ਨਾਲ ਲਾਤੀ ਉਹਨੇ ਤੇ ਕਿੱਡਾ ਵੱਡਾ ਫੰਬਾ ਆਇਆ ਉਹਨੇ, ਐਂ ਲੀਕ ਮਾਰੀ ਖਿੱਚ ਕੇ ਕਰੀ। ਭਰਾਵਾ ਮੈਂ ਨਾ ਪਿਆਰ ਨਾਲ ਲੀਕ ਲਾਉਂਦਾ, ਉਹ ਤਾਂ ਮੈਨੂੰ ਲੱਗਦਾ ਸਵੇਰ ਤੱਕ ਆ ਪਿਆ ਹੋਣਾ। ਚਲੋ ਪਹੁੰਚਦੇ ਹੁਣ ਘਰੇ। ਤਾਂ ਚਲੋ ਯਾਰ, ਜਿਵੇਂ ਕਿ ਹੁਣ ਤਾਂ ਮੈਂ ਘਰੇ ਆ ਚੁੱਕਾ ਵਾਂ ਤੇ ਘਰੇ ਆ ਕੇ ਆਪਾਂ ਨਾ ਰੋਟੀ ਰੂਟੀ ਖਾਣ ਲੱਗੇ ਹਾਂ, ਠੀਕ ਹੈ। ਦੇਖਦੇ ਹਾਂ ਕੀ ਬਣਾਇਆ ਅੱਜ। ਖੁੱਲ ਜਾ ਸਿਮ ਸਿਮ ਵਾਲਾ ਸਿਸਟਮ ਹੋਣ ਲੱਗਾ ਜੇ।
ਅਰਬੀ ਬਣੀ ਹੈ ਦੋਸਤੋ। ਤੇ ਠੀਕ ਆ, ਅੱਜ ਦਾ VLOG ਆਪਾਂ ਇੱਥੇ ਖਤਮ ਕਰਦੇ ਹਾਂ। ਮੈਂ Vote ਪਾਇਆ ਵਾ, ਤੁਸੀਂ ਜੇ ਪਾਈ ਹੋਊਗੀ ਤਾਂ ਵਧੀਆ, ਤੁਸੀਂ ਚੁਣ ਕੇ ਬੰਦਾ ਪਾਈ ਹੋਊਗੀ ਜਿਹਨੂੰ Vote ਪਾਈ ਹੋਊਗੀ, ਮੈਂ ਤੁਹਾਡੇ ਡਿਸੀਜਨ 'ਤੇ ਰਾਈਟ ਰਾਈਟ ਕਰ ਦਿੰਦਾ, ਠੀਕ ਆ। ਤੇ ਬਾਕੀ ਹੁਣ ਮੈਂ ਚੱਲਦਾ, ਫਿਰ ਆਪਾਂ ਕਿਸੇ ਹੋਰ VLOG ਦੇ ਵਿੱਚ ਮਿਲਾਂਗੇ, ਕਿਉਂਕਿ ਵੱਡੇ VLOG ਤੇ ਛੇਤੀ ਕਿਤੇ ਆਉਣੇ ਨਹੀਂ ਆ, ਮਹੀਨੇ ਬਾਅਦ ਆਇਆ ਵਾ, ਫਿਰ ਪਤਾ ਨਹੀਂ ਕਦੋਂ ਆਉਣੇ ਆ। ਤੇ ਮੈਂ ਚੱਲਦਾ ਵਾਂ, ਰੋਟੀ ਰੂਟੀ ਖਾਣਾ ਵਾ, ਸ਼ਾਮ ਨੂੰ ਵੀਡੀਓ ਵੀਡੀਓ ਬਣਾਉਣ ਜਾਣਾ ਵਾ। ਬਾਏ।